ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ Gurpreet Family Vlog ਤੇ। ਤੇ ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਲਓ ਜੀ, ਸਵੇਰ ਦਾ ਟਾਈਮ ਹੈ ਤੇ ਸਵੇਰ ਸਵੇਰ ਲੱਗੀ ਹਾਂ ਮੈਂ ਬਲੌਗ ਸ਼ੂਟ ਕਰਨ। ਤੇ ਅੱਜ ਸੀਗਾ ਮੰਗਲਵਾਰ ਤੇ ਰਸ਼ਮੀਨ ਦਾ ਸਕੂਲ ਹੈ ਜਿਹੜਾ ਉਹ ਲੱਗ ਗਿਆ। ਪਹਿਲਾਂ ਤਾਂ ਛੁੱਟੀਆਂ ਕਰਤੀਆਂ ਸੀਗੀਆਂ ਵੀ ਰੌਲਾ ਕਰਕੇ, ਤੇ ਵੀ ਸਾਰੇ ਸਕੂਲਾਂ 'ਚ ਛੁੱਟੀਆਂ ਸੀਗੀਆਂ ਤੇ ਵੀ ਕੱਲ੍ਹ ਔਨਲਾਈਨ ਪੇਪਰ ਸੀਗਾ ਤੇ ਪੇਪਰ ਚੱਲ ਰਹੇ ਆ ਤੇ ਅੱਜ ਆਫਲਾਈਨ ਹੀ ਪੇਪਰ ਹੋਊਗਾ। ਤੇ ਸਕੂਲ ਹੈ ਜਿਹੜੇ ਉਹ ਸਾਰੇ ਹੀ ਲੱਗ ਗਏ। ਤੇ ਸਵੇਰ ਸਵੇਰ ਦਾ ਟਾਈਮ ਸੀਗਾ ਤੇ ਠੰਡਾ ਮੌਸਮ ਸੀ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਵੀ ਆਈਆਂ ਸੀਗੀਆਂ ਤੇ ਬੱਦਲਵਾਈ ਹੈ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਜਿਹੀਆਂ ਸੀਗੀਆਂ। ਤੇ ਇੱਧਰ ਦੇਖੋ ਜਿੰਮੀ ਪਈ ਹੈਗੀ, ਠੰਡੇ ਥਾਂ ਪੈ ਜਾਂਦੀ ਹੈਗੀ ਬੇਲਗਿਰੀ ਦੇ ਹੇਠਾਂ ਹੋ ਕੇ, ਜੜ ਦੇ ਵਿੱਚ ਠੰਡਾ ਪਾਣੀ ਉੱਥੇ ਡੁੱਲਿਆ ਹੁੰਦਾ ਹੈਗਾ, ਪਾਣੀ ਪਾਉਂਦੇ ਰਹਿੰਦੇ ਆ ਪੇੜ ਪੌਦਿਆਂ ਨੂੰ। ਤੇ ਇੱਧਰ ਹਜੇ ਆਪਣਾ ਕੰਮ ਹੈ ਜਿਹੜਾ ਉਹ ਸਾਰਾ ਪਿਆ ਸੀਗਾ ਤੇ ਬਸ ਇਕੱਲੇ ਰਸ਼ਮੀਨ ਨੂੰ ਰੋਟੀ ਬਣਾ ਕੇ ਤੇ ਬਸ ਉਹ ਤਿਆਰ ਹੋ ਕੇ ਗਿਆ ਸੀਗਾ। ਤੇ ਕੰਮ ਹੈ ਜਿਹੜਾ ਉਹ ਸਾਰਾ ਹੀ ਪਿਆ ਸੀਗਾ। ਇਹਨਾਂ ਨੇ ਵੀ ਹਜੇ ਜਾਣਾ ਸੀ, ਰੋਟੀ ਪਾਣੀ ਆਪਾਂ ਸਾਰਾ ਬਣਾਉਣਾ ਹੀ ਸੀਗਾ। ਤੇ ਭਾਂਡੇ ਵਾਹਵਾ ਹੋ ਗਏ ਸੀ, ਕਿਉਂ ਸਵੇਰੇ ਚਾਹ ਪਾਣੀ ਵਾਲੇ ਹੀ ਹੋ ਜਾਂਦੇ ਆ ਸਾਰੇ, ਇਸ ਕਰਕੇ। ਤੇ ਇੱਥੇ ਧੋ ਰਹੀ ਸੀਗੀ ਮੈਂ ਭਾਂਡੇ, ਤੇ ਪਹਿਲਾਂ ਮੈਂ ਕਿਹਾ ਚਲੋ ਫਟਾਫਟ ਭਾਂਡੇ ਧੋਣੇ ਆ, ਫਿਰ ਉਸ ਤੋਂ ਬਾਅਦ ਝਾੜੂ ਕੱਢ ਦਿਆਂਗੇ। ਤੇ ਆਟਾ ਗੁੰਨ ਲਿਆ ਸੀਗਾ ਮੈਂ, ਆਟਾ ਤਾਂ ਗੁੰਨ ਕੇ ਰੱਖਤਾ ਸੀ, ਕਿਉਂ ਰਸ਼ਮੀਨ ਜਾਂਦਾ ਜਦੋਂ ਫਿਰ ਉਹਨੂੰ ਰੋਟੀ ਬਣਾ ਕੇ ਦੇਣੀ ਹੁੰਦੀ ਹੈਗੀ, ਤਾਂ ਕਰਕੇ ਆਟਾ ਤਾਂ ਸਵੇਰ ਵੇਲੇ ਹੀ ਗੁੰਨ ਲਈਦਾ ਹੈਗਾ। ਤੇ ਭਾਂਡੇ ਧੋ ਰਹੀ ਸੀਗੀ ਮੈਂ, ਜਿਹੜੇ ਭਾਂਡੇ ਸਾਰਾ ਦਿਨ ਬਸ ਹੋ ਜਾਂਦੇ ਹੈਗੇ। ਪਹਿਲਾਂ ਤਾਂ ਗਰਮੀ ਬਹੁਤ ਹੋ ਗਈ ਸੀਗੀ ਤੇ ਫਿਰ ਇੱਕਦਮ ਹੀ ਬੱਦਲਵਾਈ ਜਿਹੀ ਬਣੀ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਆਉਣ ਲੱਗ ਗਈਆਂ ਤੇ ਮੌਸਮ ਹੋ ਗਿਆ ਸੀਗਾ ਠੰਡਾ। ਤੇ ਉੱਧਰ ਸਾਡੀ ਮੈਕੂ, ਸਾਡੇ ਇੱਧਰ ਪੜੋਸੀਆਂ ਦੇ ਤੇ ਘਰ ਬੰਦ ਸੀਗਾ, ਤਾਲਾ ਲੱਗਿਆ ਸੀ, ਪਤਾ ਨਹੀਂ ਕਿਵੇਂ ਉਹ ਗੇਟ ਦੇ ਥੱਲੋਂ ਦੀ ਵੜ ਗਈ ਤੇ ਅੰਦਰ ਤੜ ਗਈ ਸੀਗੀ। ਉਹ ਅਸੀਂ ਮਸਾਂ ਕੱਢ ਕੇ ਲਿਆਂਦੀ। ਤੇ ਹੁਣ ਮੰਮੀ ਉਹਨੂੰ ਮੈਕੂ ਨੂੰ ਪਾ ਰਹੀ ਸੀਗੀ ਦੁੱਧ। ਤੇ ਅਸੀਂ ਆਖਿਆ ਵੀ ਮੈਕੂ ਕਿੱਧਰ ਗਈ, ਸਾਰੀ ਰਾਤ ਨਹੀਂ ਹੈਗੀ ਸੀ ਘਰੇ, ਸਵੇਰੇ ਵੀ ਹੈ ਨਹੀਂ ਸੀ। 8 ਵਜੇ ਸਾਨੂੰ ਪਤਾ ਲੱਗਿਆ ਵੀ ਉੱਧਰ ਉਹ ਬੋਲੀ ਜਾਂਦੀ ਹੈ, ਫਿਰ ਅਸੀਂ ਉੱਧਰੋਂ ਕੱਢ ਕੇ ਲਿਆਂਦੀ। ਭਾਂਡੇ ਮੈਂ ਸਾਰੇ ਧੋਤੇ ਸੀਗੇ, ਸਬਜ਼ੀ ਹਜੇ ਬਣਾਉਣੀ ਹੈਗੀ, ਸਬਜ਼ੀ ਹੁਣ ਬਣਾਵਾਂਗੇ। ਰਾਤ ਵਾਲੀ ਸਬਜ਼ੀ ਸੀਗੀ ਬਸ ਥੋੜ੍ਹੀ ਜਿਹੀ ਤੇ ਉਹ ਰਸ਼ਮੀਨ ਨੇ ਖਾ ਲਈ ਸੀ। ਇੱਥੇ ਇਹ ਖਾ ਰਹੇ ਸੀਗੇ ਰੋਟੀ, ਇਹਨਾਂ ਨੇ ਜਲਦੀ ਜਾਣਾ ਸੀਗਾ। ਇਹਨਾਂ ਨੂੰ ਪਰੌਂਠੇ ਬਣਾਤੇ ਸੀਗੇ ਦਹੀਂ ਨਾਲ। ਇਹ ਕਹਿੰਦੇ ਸਬਜ਼ੀ ਤੁਸੀਂ ਬਾਅਦ 'ਚ ਬਣਾ ਲਿਓ, ਸਬਜ਼ੀ ਦਾ ਹੁਣ ਟਾਈਮ ਨਹੀਂਗਾ, ਤੇ ਮੈਨੂੰ ਪਰੌਂਠੇ ਬਣਾ ਦਿਓ ਦਹੀਂ ਨਾਲ। ਤੇ ਇਹਨਾਂ ਨੂੰ ਬਣਾਤੇ ਸੀਗੇ ਫਟਾਫਟ ਪਰੌਂਠੇ। ਇੱਧਰ ਮੈਕੂ ਹੁਣ ਆਈ ਹੈਗੀ। ਮੈਕੂ ਨੇ ਦੁੱਧ ਪੀ ਲਿਆ ਸੀਗਾ ਤੇ ਉੱਧਰ ਕੋਈ ਬਾਹਰ ਆ ਗਿਆ ਸੀ ਤੇ ਮੰਮੀ ਬਣਾ ਕੇ ਲੈ ਕੇ ਗਈ ਚਾਹ ਉਹਨਾਂ ਵਾਸਤੇ। ਕੋਈ ਬਾਹਰ ਆਇਆ ਸੀਗਾ ਤੇ ਕਹਿੰਦੇ ਚਾਹ ਪੀਣੀ ਹੈ ਤੇ ਚਾਹ ਬਣਾ ਕੇ ਲੈ ਗਈ। ਇਹ ਹੋ ਗਏ ਸੀਗੇ ਤਿਆਰ ਤੇ ਬਸ ਇਹਨਾਂ ਨੇ ਜਾਣਾ ਸੀਗਾ। ਇਹਨਾਂ ਨੂੰ ਪਰੌਂਠੇ ਦਹੀਂ ਨਾਲ ਬਣਾਤੇ ਸੀਗੇ। ਸਬਜ਼ੀ ਬਣਾਉਣ ਦਾ ਫਿਰ ਹਜੇ ਟਾਈਮ ਨਹੀਂ ਸੀਗਾ। ਤੇ ਹੁਣ ਮੈਂ ਵੀ ਇੱਥੇ ਹੱਸ ਰਹੀ ਸੀਗੀ ਵੀ ਅਸੀਂ ਤਿੰਨ ਜਾਣੇ ਹੀ ਰਹਿ ਗਏ ਹਾਂ, ਅਸੀਂ ਵੀ ਬਸ ਦਹੀਂ ਨਾਲ ਪਰੌਂਠੇ ਹੀ ਖਾ ਲਾਂਗੇ, ਸਬਜ਼ੀ ਸ਼ਾਮ ਨੂੰ ਹੀ ਬਣਾ ਲਾਂਗੇ। ਤੇ ਹੁਣ ਇੱਥੇ ਸਾਰਾ ਕੰਮ ਧੰਦਾ ਆਪਾਂ ਕਰ ਲਿਆ ਸੀਗਾ, ਰੋਟੀ ਪਾਣੀ ਖਾ ਲਿਆ ਸੀਗਾ। ਤੇ ਮੈਂ ਆਖਿਆ ਚਲੋ ਹੁਣ ਕੱਪੜੇ ਵੀ ਧੋ ਹੀ ਦਿੰਨੇ ਆ ਤੇ ਨਾਲ ਆ ਚਾਦਰਾਂ ਵੀ ਬੈੱਡ ਦੀਆਂ ਲਾਹ ਲੈਂਦੇ ਹੈਗੇ ਤੇ ਇਹ ਵੀ ਧੋ ਦਿਆਂਗੇ। ਤੀਜੇ ਦਿਨ ਬਸ ਚੌਥੇ ਦਿਨ ਚਾਦਰਾਂ ਜਿਹੜੀਆਂ ਬਦਲਣੀਆਂ ਪੈਂਦੀਆਂ ਬੈੱਡ ਦੀਆਂ, ਕਿਉਂ ਹਨੇਰੀ ਨੂਰੀ ਥੋੜ੍ਹੀ ਬਹੁਤੀ ਆਉਂਦੀ ਰਹਿੰਦੀ ਹੈ ਨਾ। ਵੈਸੇ ਅੰਦਰ ਤਾਂ ਰੇਤਾ ਨਹੀਂ ਆਉਂਦਾ, ਫਿਰ ਵੀ ਹੋ ਹੀ ਜਾਂਦਾ ਹੈਗਾ। ਬਾਹਲੇ ਦਿਨ ਨਹੀਂ। ਇੱਧਰ ਸਿਰਹਾਣੇ ਸਾਰੇ ਤੋੜਤੇ ਹੈਗੇ ਰਸ਼ਮੀਨ ਨੇ, ਇਹਨਾਂ ਨੇ ਸਿਰਹਾਣੇ ਆ ਜਿਹੜੇ ਉਹ ਗੁੱਛੀ ਕਰਕੇ ਲਈ ਰੱਖਦੇ ਹੈਗੇ ਤੇ ਭਰਾਉਣ ਵਾਲੇ ਆ ਦੁਬਾਰੇ, ਤੇ ਵੇਖਦੇ ਆ ਇੱਕ ਅੱਧੇ ਦਿਨ 'ਚ ਭਰਾਉਣੇ ਹੈਗੇ। ਤੇ ਚਾਦਰ ਰਸ਼ਮੀਨ ਨੂੰ ਇਹ ਚਾਦਰਾਂ ਹੀ ਪਸੰਦ ਆ। ਹੁਣ ਰਸ਼ਮੀਨ ਨੇ ਸਕੂਲੋਂ ਆ ਕੇ ਸ਼ਾਮ ਨੂੰ ਫੇਰ ਕਹਿਣਾ ਵੀ ਉਹ ਚਾਦਰਾਂ ਕਿੱਧਰ ਗਈਆਂ, ਆਖ ਦਿੰਦਾ ਧੋ ਕੇ ਬਸ ਉਹੀ ਲਾ ਦਿਓ। ਉਹਨੂੰ ਪੁਰਾਣੀ ਚੀਜ਼ ਜਿਹੜੀ ਹੈਗੀ ਆ ਉਹ ਪਸੰਦ ਹੈਗੀ, ਨਵੀਂ ਨਵੀਂ ਚੀਜ਼ ਤੋਂ ਪਤਾ ਨਹੀਂ ਕਿਉਂ ਉਹ ਇੰਨਾ ਟਲਦਾ ਜਿਹਾ ਰਹਿੰਦਾ ਹੈਗਾ। ਨਵੇਂ ਕੱਪੜੇ ਵੀ ਘੱਟ ਹੀ ਪਾ ਕੇ ਖੁਸ਼ ਆ। ਚਾਦਰਾਂ ਵੀ ਬੈੱਡ ਵਗੈਰਾ ਦੀਆਂ ਨਵੀਆਂ ਜਿਹੜੀਆਂ ਉਹ ਨਹੀਂ ਵਿਛਾਉਣ ਦਿੰਦਾ। ਇਹ ਜਿਹੜੀ ਇੱਕ ਚਾਦਰ ਹੈ, ਇਹ ਵੈਸੇ ਤਾਂ ਇੱਕ ਦੋ ਧੋ ਪਾਈ ਵੀ ਹੈ, ਪਰ ਉਹਨੂੰ ਘੱਟ ਪਸੰਦ ਆ। ਹੈ ਤਾਂ ਕਾਟਨ ਦੀ ਵਧੀਆ ਵੀ, ਪਰ ਉਹਨੂੰ ਨਹੀਂ ਪਸੰਦ, ਉਹ ਕਹਿੰਦਾ ਨਵੀਂ ਜਿਹੀ ਹੈਗੀ ਇਹ ਤੇ ਪੁਰਾਣੀਆਂ ਜਿਹੀਆਂ ਚਾਦਰਾਂ ਪਸੰਦ ਆ। ਚਲੋ ਮੈਂ ਕਿਹਾ ਫਿਰ ਵੀ ਰੋਜ਼ ਰੋਜ਼ ਇੱਕ ਹੀ ਤਾਂ ਐਂ ਜੇ ਲੱਗਦਾ ਵੀ ਇੱਕ ਹੀ ਵਿਛਾ ਰੱਖੀ ਹੈਗੀ, ਵੀ ਬੁਰਾ ਜਿਹਾ ਲੱਗਦਾ ਗਾ। ਇੱਥੇ ਮੈਂ ਵਿਛਾਤੀ ਸੀਗੀ ਤੇ ਸਿਰਹਾਣੇ ਹਜੇ ਲਾਉਣੇ ਹੈਗੇ, ਉਹ ਦੂਜੇ ਬੈੱਡ 'ਤੇ ਦੂਜੀ ਵਿਛਾਤੀ ਸੀ ਗਰੀਨ ਜਿਹੀ। ਤੇ ਸਿਰਹਾਣਿਆਂ ਦੇ ਕਵਰ ਆ ਜਿਹੜੇ ਇਹ ਚੜਾਉਣੇ ਹੈਗੇ। ਜਿਹੜੇ ਘਰ ਦੇ ਕੰਮ ਹੈ ਇਹ ਸਾਰਾ ਦਿਨ ਬਸ ਆਪਾਂ ਕਰੀ ਜਾਓ ਤਾਂ ਮੁੱਕਦੇ ਨਹੀਂ। ਜੇ ਛੱਡ ਕੇ 10 ਮਿੰਟ ਕੋਈ ਰੈਸਟ ਕਰਨ ਲੱਗ ਜਾਂਦੇ ਹਾਂ ਤਾਂ ਭਾਵੇਂ ਰੈਸਟ ਹੋ ਜੇ, ਤੇ ਘਰ ਦੇ ਕੰਮ ਹੈ ਜਿਹੜੇ ਕਰੀ ਜਾਓ ਤਾਂ ਕਰੀ ਜਾਓ, ਸਾਰਾ ਦਿਨ ਹੀ ਬਸ ਮੁੱਕਦੇ ਨਹੀਂ ਗੇ।
ਇੱਕ ਲੋਕਾਂ ਨੂੰ ਅੱਜ ਕੱਲ੍ਹ ਇੱਕ ਦੂਜੇ ਤੋਂ ਜੈਲਸੀ ਜ਼ਿਆਦਾ ਹੈ। ਕੋਈ ਇੱਕ ਦੂਜੇ ਤੋਂ, ਔਰਤ ਹੀ ਸੜਦੀ ਰਹਿੰਦੀ ਹੈ। ਕੋਈ ਕਿਵੇਂ ਕਹਿੰਦੀ ਹੈ, ਕੋਈ ਕਿਵੇਂ ਕਹਿੰਦੀ ਹੈ ਵੀ ਤੁਸੀਂ ਐਂ ਕਿਉਂ ਕਰਦੇ ਆ, ਤੁਸੀਂ ਐਂ ਨਾਮ। ਨਾਲੇ ਕਦੇ ਵੀ ਕਿਸੇ ਨੂੰ ਕੋਈ ਚੰਗਾ ਮਾੜਾ ਨਹੀਂ ਆਪਾਂ ਕਿਹਾ ਗਾ। ਪਤਾ ਨਹੀਂ ਕਿਉਂ ਫਿਰ ਵੀ ਇੱਕ ਦੂਜੇ ਤੋਂ ਜ਼ਿਆਦਾ ਜਲਨ ਕਰਦੀਆਂ ਔਰਤਾਂ ਹੀ। ਅਤੇ ਹਰ ਇੱਕ ਦੇ ਘਰ ਦਾ ਹੀ ਇਹ ਬੁਰਾ ਹਾਲ ਆ। ਇੱਥੇ ਮੈਂ ਚਾਦਰਾਂ ਤਾਂ ਵਿਛਾ ਤੀਆਂ ਸੀ ਅਤੇ ਪਰ ਮੇਰੇ ਬਾਅਦ 'ਚ ਯਾਦ ਆਇਆ ਕਿ ਮੈਂ ਹਜੇ ਏਸੀ ਦੀਆਂ ਜਾਲੀਆਂ ਵੀ ਸਾਫ਼ ਕਰਨੀਆਂ। ਅਤੇ ਚਲੋ ਮੈਂ ਆਖਿਆ ਕਰ ਹੀ ਦਿੰਦੀ ਹਾਂ, 4-5 ਦਿਨ ਹੋ ਗਏ ਸੀ ਇਹ ਕਰੀਆਂ ਨਹੀਂ ਸੀਗੀਆਂ। ਕਿਉਂ ਇਹਨਾਂ 'ਚ ਵੀ ਮਾੜੀ ਮੋਟੀ ਮਿੱਟੀ ਜਿਹੀ ਪੈ ਜਾਂਦੀ ਹੈਗੀ, ਝਾੜੂ ਵਗੈਰਾ ਲਾਉਣੇ ਆ ਜਦੋਂ ਤੇ ਲੂੰ ਜੇ ਕੰਬਲਾਂ ਵਗੈਰਾ ਦੇ ਲੱਗ ਜਾਂਦੇ ਹੈਗੇ। ਵੈਸੇ ਤਾਂ ਥੋੜ੍ਹੀ ਸੀ, ਚਲੋ ਮੈਂ ਕਿਹਾ ਧੋ ਹੀ ਦਿੰਦੇ ਹੈਗੇ। ਫਿਰ ਨਾ ਕੂਲਿੰਗ ਜਿਹੀ ਐਂ ਲੱਗਦਾ ਜਿਵੇਂ ਕੂਲਿੰਗ ਨਹੀਂ ਹੋ ਰਹੀ ਗੀ ਏਸੀ ਦੀ। ਤਾਂ ਕਰਕੇ ਫਿਰ ਮੈਂ ਇਹ ਜਾਲੀਆਂ ਵੀ ਧੋ ਹੀ ਲਈ, ਮੈਂ ਕਿਹਾ ਲਾ ਦਿੰਦੇ ਹਾਂ ਚਲੋ। ਇੱਕ ਰਾਤ ਨੂੰ ਮੱਛਰ ਬਹੁਤ ਹੁੰਦਾ ਹੈਗਾ। ਸ਼ਾਮ ਤੋਂ 4 ਵਜੇ ਤੋਂ 5 ਵਜੇ ਤੋਂ ਬਾਅਦ ਤਾਂ ਮੱਛਰ ਪਤਾ ਨਹੀਂ ਕਿੱਥੋਂ ਨਿਕਲ ਆਉਂਦਾ, ਇੰਨਾ ਜ਼ਿਆਦਾ ਮੱਛਰ ਆ। ਬਹੁਤ ਜ਼ਿਆਦਾ ਮੱਛਰ ਹੁੰਦਾ। ਅਤੇ ਹੁਣ ਮੈਂ ਧੋ ਕੇ ਅਤੇ ਸੁਕਾ ਕੇ ਇਹਨਾਂ ਨੂੰ ਵਾਪਸ ਲਾ ਰਹੀ ਸੀਗੀ ਜਾਲੀਆਂ ਨੂੰ। ਅਤੇ ਪਲੀਜ਼ ਮੇਰੇ ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਆ ਕਰੋ। ਅਤੇ ਮੈਨੂੰ ਤੁਹਾਡੇ ਕਮੈਂਟਾਂ ਦਾ ਬੜਾ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਅਤੇ ਇੱਥੇ ਮੈਂ ਜਾਲੀਆਂ ਵੀ ਲਾਤੀਆਂ ਸੀ ਅਤੇ ਇੱਧਰ ਦੇਖੋ ਹੁਣ ਮੈਕੂ ਅੰਦਰ ਆ ਕੇ ਕਮਰੇ 'ਚ ਸੁੱਤੀ ਪਈ ਹੈਗੀ ਸਾਰੀ ਰਾਤ, ਪਤਾ ਨਹੀਂ ਇਹ ਕਿੱਥੇ ਰਹੀ। ਅਤੇ ਹੁਣ ਸੁੱਤੀ ਹੈਗੀ ਦੁੱਧ ਪੀ ਕੇ, ਰੋਟੀ ਖਾ ਕੇ। ਇੱਧਰ ਬਾਹਰਲੇ ਬੈੱਡ 'ਤੇ ਵੀ ਚਾਦਰ ਵਗੈਰਾ ਲਾਤੀ ਸੀ, ਸਾਫ਼ ਸਫਾਈ ਆਪਾਂ ਸਾਰੀ ਕਰ ਲਈ ਸੀ, ਘਰ ਦਾ ਕੰਮ ਹੋ ਗਿਆ ਸੀਗਾ, ਕੱਪੜੇ ਹਜੇ ਰਹਿੰਦੇ ਆ ਧੋਣ ਵਾਲੇ, ਉਹ ਦੇਖਦੇ ਆ। ਹੁਣ ਦੁਪਹਿਰ ਹੋ ਗਈ, 11, 11:30 ਦਾ ਟਾਈਮ ਹੋ ਗਿਆ ਸੀ ਅਤੇ ਹੁਣ ਦੇਖਦੇ ਹਾਂ ਸ਼ਾਮ ਨੂੰ 4 ਕੁ ਵਜੇ ਕੱਪੜੇ ਧੋਵਾਂਗੇ। ਹੁਣ ਦੁਪਹਿਰ ਹੋ ਗਈ, ਹੁਣ ਨਹੀਂ ਧੋਂਦੇ। ਅਤੇ ਇਹਨਾਂ ਨੂੰ ਹਜੇ ਪਾਣੀ ਪਾਉਣ ਵਾਲਾ ਪਿਆ ਹੈਗਾ, ਪਾਣੀ ਬਸ ਮੰਮੀ ਪਾ ਦੂਗੀ ਹੁਣ ਥੋੜ੍ਹੇ ਟਾਈਮ ਤੱਕ। ਅਤੇ ਹੁਣ ਇੱਥੇ ਮੈਂ ਹੋ ਗਈ ਸੀਗੀ ਫ੍ਰੀ। ਅਤੇ ਪਲੀਜ਼ ਸਾਰਾ ਦਿਨ ਉਹ ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰੀ ਹੈ, ਇੱਕ ਦੂਜੀ ਔਰਤ ਨੂੰ ਔਰਤ ਨਹੀਂ ਜਰਦੀ ਗੀ। ਅਤੇ ਕੋਈ ਆਪਾਂ ਕਿਸੇ ਦਾ ਨਾਮ ਨਹੀਂ ਲੈਂਦੇ, ਆਪਾਂ ਕਿਸੇ ਨੂੰ ਮੰਦਾ ਚੰਗਾ ਨਹੀਂ ਬੋਲੇ ਕਿਤੇ ਵੀ ਕਿਸੇ ਨੂੰ, ਫੇਰ ਵੀ ਇੱਕ ਦੂਜੇ ਨੂੰ ਕਹਿਣਾ ਵੀ ਹਾਂ ਮੈਂ ਉਹਦਾ ਐਂ ਚੈਨਲ ਐਂ ਕਰਵਾ ਦੂੰਗੀ, ਐਂ ਕਰਵਾ ਦੂੰਗੀ ਫਲਾਨਾ, ਮੈਂ ਚੈਨਲ ਨੂੰ ਐਂ। ਅਤੇ ਪਲੀਜ਼ ਜੇ ਇੱਦਾਂ ਹੀ ਚੈਨਲ ਹੋਣ ਲੱਗੇ ਤਾਂ ਦੁਨੀਆ ਦੇ ਹੀ ਚੈਨਲ ਆ, ਅਤੇ ਇੱਦਾਂ ਨਹੀਂ ਬੋਲੀਦਾ ਹੁੰਦਾ ਗਾ।
ਇੱਥੇ ਮੈਂ ਇਹੀ ਗੱਲ ਕਰ ਰਹੀ ਸੀਗੀ ਤੇ ਐ ਨਾ ਕਰਿਆ ਕਰੋ। ਤੇ ਕੰਮ ਹੈ ਜਿਹੜੇ ਉਹ ਆਪਾਂ ਸਾਰੇ ਕਰ ਲਏ ਸੀਗੇ ਤੇ ਹੁਣ ਕੱਪੜੇ ਆ ਜਿਹੜੇ ਉਹ ਸ਼ਾਮ ਨੂੰ ਧੋਵਾਂਗੇ, ਕਿਉਂ ਦੁਪਹਿਰ ਬਹੁਤ ਜ਼ਿਆਦਾ ਹੋ ਗਿਆ। ਹੁਣ ਕੋਈ ਘੰਟਾ ਰੈਸਟ ਕਰ ਲੈਂਦੇ ਹਾਂ, ਉਸ ਤੋਂ ਬਾਅਦ ਨਹਾਵਾਂਗੇ ਤੇ ਨਹਾ ਕੇ ਉਸ ਤੋਂ ਬਾਅਦ।